ਫਾਜ਼ਿਲਕਾ ਦੇ ਪਿੰਡ ਚੰਗੜ ਪੈਣੀ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਕਰਮਚਾਰੀਆਂ ਨਾਲ ਹੱਥੋਂ-ਪਾਈ ਦੇ ਮਾਮਲੇ ਵਿੱਚ ਦੂਜੀ ਧਿਰ ਨਾਲ ਸੰਬੰਧਿਤ ਲੋਕਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਪੀੜਤ ਔਰਤ ਅਤੇ ਉਸਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬੀਤੇ ਦਿਨ ਉਹਨਾਂ ਦੇ ਪਿੰਡ ਪਹੁੰਚੇ ਫਾਜ਼ਿਲਕਾ ਦੇ ਵਿਧਾਇਕ ਨੂੰ ਕੀਤੀ ਗਈ ਸ਼ਿਕਾਇਤ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਉਹਨਾਂ ਨਾਲ ਝਗੜਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਬੁਲਵਾ ਕੇ ਉਹਨਾਂ ਦੇ ਕੁਝ ਲੋਕਾਂ ਨੂੰ ਚੁਕਵਾ ਦਿੱਤਾ ਗਿਆ। ਇਸ ਦੌਰਾਨ ਉਹਨਾਂ ਦੀ ਪੁਲਿਸ ਕਰਮਚਾਰੀਆਂ ਨਾਲ ਹੋਈ ਹੱਥੋਂ-ਪਾਈ ਦੀ ਵੀਡੀਓ ਵੀ ਬਣਾ ਲਈ ਗਈ, ਜਿਸ ਤੋਂ ਬਾਅਦ ਉਹਨਾਂ ਦੇ ਨੌਂ ਲੋਕਾਂ ਅਤੇ ਕੁਝ ਅਣਪਛਾਤਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ, ਜਿਸ ਨੂੰ ਲੈ ਕੇ ਉਹਨਾਂ ਨੇ ਪੁਲਿਸ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਕੱਲ੍ਹ ਸਾਡੇ ਪਿੰਡ ਸੋਨਾ ਗਿਆ ਸੀ, ਉੱਥੇ ਗੱਲ ਹੋਈ ਸੀ ਕਮਰਿਆਂ ਦੇ ਪੈਸਾ ਪੈਸਿਆਂ ਬਾਰੇ। ਉਹਨਾਂ ਪੰਦਰਾਂ ਹਜ਼ਾਰ ਰੁਪਏ ਸਾਡੇ ਕੋਲ ਮੰਗਿਆ ਸੀ ਸਰਪੰਚ ਨੇ। ਅਸੀਂ ਗਲਤੀ ਨਾਲ ਅੰਨੂ ਦਾ ਨਾਂ ਪਾ ਦਿੱਤਾ, ਉਹ ਸਾਡੀ ਗਲਤੀ ਸੀ, ਗਲਤੀ ਨਾਲ ਪਾ ਦਿੱਤਾ। ਤੇ ਉਸ ਤੋਂ ਬਾਅਦ ਇਹ ਸੋਹਣੇ ਕੋਲ ਆਏ ਨੇ, ਸਾਡੀ ਗੱਲ ਨਿਬੜ ਵੀ ਗਈ ਸੀ। ਤੇ ਫੇਰ ਕੱਲ੍ਹ ਜਵਾਕਾਂ ਦੇ ਡੈਡੀ ਨੂੰ ਕੁੱਟ ਲਿਆ ਤੇ ਉਸ ਤੋਂ ਬਾਅਦ ਇਹਨਾਂ ਪੁਲਿਸ ਪਵਾ ਦਿੱਤੀ। ਸਾਡੀ ਕੋਈ ਗਲਤੀ ਵੀ ਨਹੀਂ ਹੋਈ ਸੀ। ਪੁਲਿਸ ਆਈ, ਸ਼ਰਾਬ ਨਾਲ ਜਾ ਕੇ ਠੇਕੇ ਤੇ ਮੁੰਡਾ ਠੇਕਾ ਵੀ ਲਗਾ। ਅਸੀਂ ਗੱਲ ਨਹੀਂ ਪਾਇਆ ਸੀ, ਮੁੰਡੇ ਨੂੰ ਛਡਾਉਂਦੇ ਸੀ, ਉਹ ਪੀਤੀ ਦਾਰੂ ਫੁੱਲ ਹੈਗੀ ਸੀ ਨਾਂਦੀ। ਅਸੀਂ ਮੁੰਡੇ ਨੂੰ ਛਡਾਉਣ ਲੱਗੇ ਗੱਲ ਤੇ ਸਾਡੇ ਮੁੰਡੇ ਦੀ ਕੰਨੀ ਕੁੱਟੀ ਜਾਂਦਾ ਸੀ ਪੁਲਿਸ ਨੇ ਦਾਰੂ ਪੀ ਕੇ, ਤੇ ਮੇਰੀ ਬਾਂਹ ਤੇ ਡੰਡਾ ਮਾਰ ਲਿਆ, ਕਾਂਡ ਤੇ ਹੀ ਮਾਰ ਲਿਆ। ਸਾਨੂੰ ਸਾਰਿਆਂ ਨੇ ਡਾਂਗਾਂ ਨਾਲ ਕੁੱਟਿਆ। ਉਹਨਾਂ ਮੰਗਵਾਇਆ ਸੀ ਵੀਰ ਉਲਟੀ ਵੀ ਉਲਟੀ ਸਾਡੇ ਪੈਸੇ ਪਵਾ, ਸਾਡੀ ਕੋਈ ਗਰੀਬਾਂ ਦੀ ਗਲਤੀ ਵੀ ਨਹੀਂ। ਐਂ ਗਲਤੀ ਨਾਲ ਅਸੀਂ ਅੰਨੂ ਦਾ ਨਾਂ ਜਵਾਕਾਂ ਦੇ ਡੈਡੀ ਨੂੰ ਲੈ ਦਿੱਤਾ ਸੀ ਤੇ ਅਸੀਂ ਗਲਤੀ ਮੰਨ ਵੀ ਗਏ ਸੀ ਤੇ ਸੋਹਣੇ ਕੋਲ ਗੱਲ ਹੋ ਹੀ ਗਈ ਸੀ। ਤੇ ਫਿਰ ਵੀ ਉਹਨਾਂ ਬੱਚੇ ਦੇ ਡੈਡੀ ਨੂੰ ਕੁੱਟ ਲਿਆ। ਹਾਂ, ਤੇ ਪੈਸੇ ਉਹਨਾਂ ਨਹੀਂ ਲਏ ਸੀ, ਸਰਪੰਚ ਨੇ ਲਏ ਸੀ, ਗਲਤੀ ਨਾਲ ਨਾਂ ਨਾਂ ਦਾ ਲਾਇਆ। ਉਹ ਕਹਿੰਦਾ ਗਾ ਮੰਤਰੀਆਂ ਨੂੰ ਦੇਣੇ, ਮੰਤਰੀਆਂ ਨੂੰ ਪੈਸੇ ਦੇਣੇ ਨੇ ਮਕਾਨਾਂ ਦੇ। ਤੀਹ ਹਜ਼ਾਰ ਸਾਡਾ ਆਇਆ ਤੇ ਪੰਦਰਾਂ ਹਜ਼ਾਰ ਉਹਨਾਂ ਦਾ ਆਇਆ। ਫਿਰ ਕਹਿੰਦਾ ਕਿਸ਼ਤ ਪਵਾਵਾਂਗੇ ਤੇ ਫਿਰ ਅਗਾ ਦੇਵਾਂਗੇ। ਫਿਰ ਮੈਂ ਬੱਚੇ ਨੂੰ ਛੁਡਾਉਣ ਲੱਗੀ ਤੇ ਮੇਰੇ ਤੇ ਡੰਡਾ ਮਾਰਾਂ ਪੁਲਿਸ ਵਾਲਿਆਂ ਨੇ, ਸ਼ਰਾਬ ਪੀਤੀ ਹੋਈ ਸੀ ਉਹਨਾਂ ਨੇ। ਸਾਡੇ ਬੱਚੇ ਨੂੰ ਕੁੱਟਣ, ਮੇਰੇ ਜੇਠ ਦਾ ਮੁੰਡਾ ਉਹਨੂੰ ਕੁੱਟਣ ਤੇ ਉਹਨਾਂ ਦੇ ਡੈਡੀ ਨੂੰ ਕੁੱਟ ਲਿਆ ਡੰਡਾ ਮਾਰ। ਸਾਨੂੰ ਇਨਸਾਫ ਹੋਣਾ ਚਾਹੀਦਾ ਗਰੀਬਾਂ ਦਾ। ਸਾਡੀ ਪੈਲੀ ਨੂੰ ਕੁਛ ਅਸੀਂ ਮਿਹਨਤ ਕਰੀ ਤੇ ਪੱਠੇ ਤੇ ਇੱਟਾਂ ਕੱਢੀ ਤੇ ਸਾਨੂੰ ਜਾਨ ਤੇ ਫਸਾਇਆ ਜਾ ਰਿਹਾ।
ਇਹ ਜੀ ਵੇਖੋ ਵੀ ਨਾ ਦੇ ਕੋਈ ਪੈਸਾ ਹੈਗਾ ਕੋਠੇ ਦਾ, ਪੈਸੇ ਪੂਸੇ ਆਏ ਨੇ ਤੇ ਇਵੇਂ ਵੀ ਉਹ ਕਹਿੰਦੇ ਵੀ ਆਪਾਂ ਦੇਣੇ ਨੇ ਪੈਸੇ, ਤੇ ਉਹ ਸੋਹਣਾ ਸਾਹਿਬ ਗਿਆ ਸੀ ਤੇ ਉਹਨਾਂ ਲਿਆਂਦਾ ਸਰਪੰਚਾਂ ਨੇ ਸੱਦ ਸੁੱਦ ਕੇ ਕਿ ਤੂੰ ਦੱਸ ਤੇਰੇ ਕੋਲ ਪੈਸੇ ਕਿੰਨੇ ਲਏ ਨੇ। ਉਹ ਫਿਰ ਮੇਰੇ ਸਾਂਢੂ ਲੱਗਦਾ ਹੈ, ਉਹਨੇ ਆਖਿਆ ਫਲਾਣੇ ਬੰਦੇ ਨੇ ਲਏ ਨੇ ਤੇ ਇੱਥੇ ਦੋ ਆਂਦੇ ਤੇਰੇ ਲੱਤਾਂ ਤੋੜਾਂਗੇ, ਤੇਰੇ ਗਲ ਪਾਵਾਂਗੇ, ਧਮਕੀਆਂ ਦਿੰਦੇ ਸੀ। ਫਿਰ ਐਮਐਲ ਸਾਹਿਬ ਕੋਲ ਵੀ ਉਹ ਆਏ ਸੀ ਕਿ ਅਸੀਂ ਗਰੀਬ ਬੰਦੇ ਹਾਂ, ਸਾਨੂੰ ਤਾਂ ਧਮਕੀਆਂ ਦਿੰਦੇ ਨੇ, ਕਹਿੰਦੇ ਲੱਤਾਂ ਵੱਢਾਂਗੇ, ਤੈਨੂੰ ਮਾਰ ਦਿਆਂਗੇ ਅਸੀਂ, ਤੇ ਤੂੰ ਸਾਡਾ ਨਾਂ ਕਿਉਂ ਲਿਆ? ਉਹ ਆਂਹਦਾ ਵੀ ਸਾਰੇ ਤੁਸੀਂ ਕਿਹਾ ਨੇ ਤੇ ਮੈਂ ਵੀ ਤੁਸੀਂ ਲਏ ਨੇ ਵੀ ਉਹਦੇ ਦੇਣੇ ਨੇ ਅਫਸਰਾਂ ਨੂੰ, ਤੇ ਮੈਂ ਤਾਂ ਫਿਰ ਉਹ ਸਾਹਿਬ ਨੇ ਪੁੱਛਿਆ ਤੇ ਮੈਂ ਤਾਂ ਦੱਸਣਾ ਹੀ ਸੀ।
ਤੇ ਇਹ ਮੰਗ ਕਰਦੇ ਆ ਵੀ ਨਾਨੂੰ ਵਿਚਾਰੇ ਨੂੰ ਇਨਸਾਫ ਮਿਲੇ। ਗਰੀਬ ਬੰਦੇ ਨੇ, ਇੱਟਾਂ ਕੱਢਦੇ ਨੇ, ਐਡਾ ਗਊ ਬੰਦਾ ਫਿਰ ਉਲਟਾ ਨਾਂਦੇ। ਪਹਿਲਾਂ ਉਹ ਮੁੰਡਾ ਲੰਘਾ ਜਾਂਦਾ ਸੀ, ਪਹਿਲਾਂ ਉੱਥੇ ਢਾਹ ਲਿਆ ਨੇ, ਕੁੱਟਾ ਨੇ, ਫਿਰ ਉਹ ਪੁਲਿਸ ਮੰਗਵਾ ਲਈ, ਉਹ ਫਿਰ ਸ਼ਰਾਬ ਪਵਾ ਕੇ ਨਾਂਦੇ ਘਰੇ ਲੈ ਗਏ। ਉਹ ਸਾਰੇ ਉਹ ਵੀ ਉਹ ਵੀ ਤੇ ਤੇ ਗੁੱਡੀਆਂ ਨੂੰ ਵੀ ਉਹਨਾਂ ਪੁਲਿਸ ਵਾਲੇ ਨੇ ਵੀ ਡੰਡੇ ਮਾਰ ਲਏ ਹੱਥ ਤੇ ਆ, ਮਗਰ ਵੀ ਮਾਰੇ ਨੇ। ਮੁੰਡੇ ਨੂੰ ਕਾਪਾ ਤੇ ਇੱਥੇ ਕੰਨੀ ਫੁੱਟੀ ਰੱਖੀ ਸੀ ਤੇ ਉਹਨੂੰ ਤੇ ਨਾ ਛਡਾਇਆ ਤੇ ਛੱਡ ਦਿਓ, ਅਸੀਂ ਗਰੀਬ ਗ- ਬੰਦੇ ਆ। ਤੇ ਅੱਗੇ ਤਾਂ ਮੇਰੇ ਪੁੱਤਰ ਨੂੰ ਕੁੱਟ ਲਿਆ ਨੇ, ਮਾਰ ਲਿਆ ਨੇ, ਤੇ ਹੁਣ ਤੇ ਇਹਨੂੰ ਵੀ ਕੁੱਟੀ ਜਾਂਦੇ, ਤੁਸੀਂ ਮਾਰਦੇ ਪਏ ਨੇ। ਇਹਨਾਂ ਨੂੰ ਕੀ ਪਤਾ ਸੀ ਇਹਨਾਂ ਵੀ ਪੁਲਿਸ ਮੁਕਾਬਲਾ ਬਣਾ ਦੇਣਾ। ਨਾ ਨਾ ਵਾਹੀਆਂ ਨਾ ਗਵਾਈਆਂ, ਇਹਦੇ ਬੱਚੇ ਨੂੰ ਕੁੱਟਦੇ ਸੀ ਤੇ ਇਹਨਾਂ ਛਡਾਇਆ ਹੈ। ਤੇ ਉਹ ਕਹਿੰਦੇ ਪੁਲਿਸ ਮੁਕਾਬਲਾ ਕਰਤਾ, ਉਹ ਕਰਤਾ, ਕੋਈ ਵਰਦੀ ਨਹੀਂ ਪਾਤੀ, ਕੋਈ ਡਾਂਗ ਨਹੀਂ ਵੱਜੀ, ਕੋਈ ਸੋਟਾ ਨਹੀਂ। ਉੱਥੇ ਹੀ ਉਹ ਵੀਡੀਓ ਬਣਾਈ ਜਾਂਦੇ ਨੇ, ਕਹਿੰਦੇ ਵੇਖ ਲਓ ਜੀ, ਆਹ ਵੇਖ ਲਓ ਜੀ, ਪੁਲਿਸ ਮੁਕਾਬਲਾ ਹੋ ਗਿਆ ਜੀ, ਆਹ ਲੜਾਈ ਹੋ ਗਈ ਜੀ, ਆਹ ਦੇ ਬੱਕੇ ਪੈ ਗਏ। ਉਹ ਬੱਚੇ ਨੂੰ ਛਡਾਉਂਦੇ, ਬੱਚੇ ਬਾਲਕ ਬੱਚਾ ਸੀ, ਵੀ ਨਾ ਜੀ ਨਾ ਮਾਰੋ, ਤੁਸੀਂ ਛੱਡ ਦਿਓ, ਨਾ ਥਾਣੇ ਜਾਓ। ਸਾਨੂੰ ਕੀ ਪਤਾ ਵੀ ਥਾਣੇ ਚਲੇ ਵੀ ਕਮਲੇ ਸੀ ਤੇ ਆਣ ਦਿੰਦੇ ਤਾਂ ਕੀ ਹੁੰਦਾ ਪਿਆ ਸੀ। ਇਹਨਾਂ ਕਦੇ ਕੁੱਟਣ ਨੇ, ਅੱਗੇ ਕੁੱਟਾਂ ਨੇ ਤੇ ਪੁਲਿਸ ਉਹਨਾਂ ਦੇ ਸਾਹਮਣੇ ਕੁੱਟੀ ਕੇ ਗਏ ਨੇ, ਪਹਿਲਾਂ ਚਾਟਾ ਮਾਰੀਆਂ ਨੇ। ਮੋਕਾ ਬਾਲਕ ਹੈਗਾ ਉਹ ਚੌਦਾਂ ਸਾਲਾਂ ਦਾ, ਤੇਰਾਂ ਸਾਲਾਂ ਦਾ, ਕੰਨੀ ਵੀ ਕੁੱਟੇ ਉਵੇਂ ਨੇ ਉਹ ਬੱਚੇ ਤੇ ਉਹਨਾਂ ਹੀ ਬਣਾਈ ਹੈ ਕੁੱਤਾ, ਸਾਰੇ ਹੀ ਉਹਨਾਂ ਦੇ ਬੁੜੀਆ ਬੰਦੇ ਉੱਥੇ ਉਵੇਂ ਵੀਡੀਓ ਚੰਗੀ ਤਰ੍ਹਾਂ ਵੇਖ, ਉੱਥੇ ਮੋਬਾਈਲ ਕਰਕੇ ਬਣਾਈ ਜਾਂਦਾ ਹੈ ਵੀ ਆਹ ਵੇਖੋ, ਆਹ ਵੇਖੋ, ਵੀ ਆਹ ਵੇਖੋ, ਗਲ ਪੈ ਗਏ ਪੁਲਿਸ ਵਾਲੇ। ਉਸ ਜਵਾਕ ਨੂੰ ਵੀ ਛਡਾਉਂਦੇ ਪਏ ਨੇ ਵੀ ਛੱਡੋ ਜੀ ਛੱਡੋ, ਵੀ ਅੱਗੇ ਕੁੱਟ ਲਿਆ ਨੇ ਵੀ ਇਹਨਾਂ ਦੇ ਡੈਡੀ ਨੂੰ, ਹੁਣ ਤੁਸੀਂ ਬੱਚੇ ਨੂੰ ਸਾਡੇ ਨੂੰ ਕੁੱਟੀ ਜਾਂਦੇ ਨੇ। ਇਵੇਂ ਡਰ ਗਏ ਵੀ ਸਾਡੇ ਬੱਚੇ ਨਾਲ ਕਰੇ ਕੀ ਹੋਵੇਗਾ। ਵੀਡੀਓ ਜੀ ਉਹ ਮੁੰਡੇ ਕੋਲ ਜਿਹੜਾ ਬਿੰਦਰ ਬਿੰਦਰ ਮੁੰਡਾ, ਉਹਦੇ ਮੋਬਾਈਲ ਤੋਂ ਉਹਨਾਂ ਬਣਾਈ ਏ। ਉਹ ਕੱਲ ਜਦੋਂ ਆਏ ਨੇ ਇੱਥੇ, ਫਿਰ ਵਿਚਾਰੇ ਦਾਖਲ ਹੋਣ ਆਏ ਨੇ ਤੇ ਮਗਰ ਹੀ ਉਹਨਾਂ ਪੁਲਿਸ ਘੱਲਤੀ ਤੇ ਇੱਥੋਂ ਉਹਨਾਂ ਚੱਕ ਲਿਆ ਪੁਲਿਸ ਨੇ, ਦੋ ਗੱਡੀਆਂ ਭਰੇਜ ਕੇ ਆ ਗਈਆਂ ਦਾਖਲੇ। ਤੇ ਗੁੱਡੀਆ ਵਿਚਾਰੀ ਫਿਰ ਭੱਜ ਕੇ ਤੇ ਇਹਨੇ ਜੱਤ ਵਾਲੀ ਪੇਕੇ ਰਹਿੰਦੇ ਆ, ਜੱਤ ਵਾਲੀ ਗਈ, ਉਹਦਾ ਵੀਰਾ ਰਾਤ ਸ਼ਾਮ ਨੂੰ ਆਇਆ ਦਿਹਾੜੀ ਤੇ ਫਿਰ ਉਹਨੇ ਵਿਚਾਰੇ ਨੇ ਲਿਆ ਕੇ ਦਾਖਲ ਕਰਾਇਆ। ਉੱਥੇ ਵੇਖਿਆ ਰਿਸ਼ਤੇਦਾਰ ਦੇ ਨੇ, ਭੈਣ ਬਰਾਦਰ ਦੇ ਨੇ, ਤੇ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਬੇਕਸੂਰ ਵਿਚਾਰੇ ਨਾ। ਇਹ ਤਾਂ ਕਦੇ ਬੇਰ ਤੌਰ ਤੇ ਨਹੀਂ ਰਾਜੀ, ਸ਼ਰੀਫ ਬੰਦੇ ਬੰਦੇ ਹੋ ਰਹੇ ਨੇ। ਹਾਂ, ਪੈਸੇ ਹਾਂ ਕਹਿੰਦੇ ਤੀਹ ਹਜ਼ਾਰ ਆਇਆ ਹੈ, ਮੇਰੇ ਸੰਧੂ ਵੀ ਕਹਿੰਦਾ ਸੀ ਵੀ ਉਹਨਾਂ ਪੰਦਰਾਂ ਹਜ਼ਾਰ ਲੈ ਲਿਆ ਹੈ ਤੇ ਕਹਿੰਦੇ ਆ ਦੇਣੇ ਨੇ ਤੇ ਦੂਜੀ ਕਿਸ਼ਤ ਤਾਂ ਪਵੇਗੀ। ਅਸੀਂ ਇਹ ਕਹਿੰਦੇ ਮੈਨੂੰ ਸਾਹਿਬ ਗਰੀਬਾਂ ਨੂੰ ਮਿਲਣਾ ਚਾਹੀਦਾ ਹੈ। ਨਾਲੇ ਨੇ ਧੱਕਾ ਹੋਇਆ, ਬਹੁਤ ਧੱਕਾ ਹੋਇਆ ਹੈ, ਬਹੁਤ ਧੱਕਾ ਹੋਇਆ ਹੈ, ਸ਼ਰੇਆਮ ਧੱਕਾ ਹੋਇਆ ਜੀ। ਉੱਥੇ ਵੀ ਕੁੱਟਾਂ ਨੇ ਪਹਿਲਾਂ ਵੱਲੇ, ਐਂਬਲ ਸਾਹਿਬ ਨੇ ਵੀ ਇਹਨਾਂ ਫੋਨ ਕੀਤਾ ਕਿ ਆ ਵੇਖ ਸਾਡੇ ਨਾਲ ਧੱਕਾ ਹੋ ਰਿਹਾ, ਕੁੱਟ ਰਹੇ ਨੇ। ਫਿਰ ਉਹਨਾਂ ਪੁਲਿਸ ਮੰਗਾ ਲਿਓ, ਸਗੋਂ ਉਹਦੇ ਦੋ ਭਤੀਜੇ ਗਏ ਨੇ ਤੇ ਉਹਨਾਂ ਕੇ ਗੁੰਡੇ ਮੰਗਾ, ਕੋਈ ਗੁੰਡਾ ਨਹੀਂ, ਕੋਈ ਕੁਛ ਨਹੀਂ। ਉੱਥੇ ਦੋ ਭਤੀਜੇ ਗਏ ਨੇ ਉਹਦੇ ਭਰਾ ਦੇ, ਇੱਥੇ ਨਵੇਂ ਚਡੈਮ ਚੱਲ ਤੇ ਮੇਰੇ ਚਾਚੇ ਦੀ ਪੋਤਾ ਨੇ। ਬੰਦੇ ਜੀ ਇਹ ਤੋਂ ਛੇ ਚੱਕ ਗਏ ਸੀ ਉੱਥੇ ਹਸਪਤਾਲ ਚ, ਛੇ ਬੱਚੇ, ਦੋ ਨੂੰ ਰਾਤ ਛੱਡ ਦਿੱਤਾ ਨੇ ਤੇ ਚਾਰ ਬੰਦੇ ਹੈਗੇ ਅੰਦਰ।